ਸ਼ਾਮ ਨੂੰ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਐਸਆਈ ਪਰਮਜੀਤ ਸਿੰਘ ਸਮੇਤ ਜਿਹੜੀ ਸੀ ਗਸ਼ਤ ਕਰਦੀ ਹੋਈ ਥਰਮਲ ਰੋਡ ਦੇ ਉੱਪਰ ਜਾ ਰਹੀ ਸੀ, ਤਾਂ ਜਦੋਂ ਬਰਾੜ ਅੱਖਾਂ ਦੇ ਹਸਪੀਟਲ ਦੇ ਨਜ਼ਦੀਕ ਪੁੱਜੀ ਤਾਂ ਉੱਥੇ ਬੱਸ ਅੱਡੇ ਦੇ ਵਿੱਚ ਬਣੇ ਹੋਏ ਬੱਸ ਅੱਡੇ ਦੇ ਵਿੱਚ ਇੱਕ ਨੌਜਵਾਨ ਲੜਕਾ ਕੁਝ ਕਾਗਜ਼ਾਂ ਦੀ ਫੋਲਾ ਫਾਲੀ ਕਰ ਰਿਹਾ ਸੀ, ਜਿਸ ਨੂੰ ਚੈੱਕ ਕੀਤਾ। ਚੈੱਕ ਕਰਨ ਤੇ ਉਸਦਾ ਨਾਮ ਪੁੱਛਿਆ ਤਾਂ ਉਹਨੇ ਆਪਣਾ ਨਾਮ ਅਮਨਦੀਪ ਸਿੰਘ ਉਰਫ ਅਮਨਾ ਸਨ of Manjeet Singh ਵਾਸੀ ਸਿਮੀਆ ਦੱਸਿਆ, ਜਿਸ ਦੇ ਵਿੱਚ ਜਿਹੜਾ ਬੁੱਕਲ ਦੇ ਵਿੱਚ ਲਿਫਾਫਾ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਸਾਫ਼ ਜਿਹੜੀ ਹੈਰੋਇਨ ਨਜ਼ਰ ਆ ਰਹੀ ਸੀ, ਜਿਸ ਨੂੰ ਵੇਟ ਕੀਤਾ, ਜਿਹੜੀ 110 ਗ੍ਰਾਮ ਜਿਹੜੀ ਸੀ ਟੋਟਲ ਹੋਈ। ਜਿਹੜੀ ਉਹਦੀ ਪਰਸਨਲ ਸਰਚ ਕੀਤੀ ਗਈ ਤਾਂ ਉਹਦੇ ਕੋਲ 1,12,000 ਰੁਪਏ ਬਰਾਮਦ ਹੋਏ, ਜੋ ਚੈੱਕ ਕਰਨ ਤੇ ਪਤਾ ਲੱਗਿਆ ਵੀ ਉਹਨੇ ਜਿਹੜੀ ਉਹਦੇ ਵਿੱਚੋਂ ਹੈ ਜੋ ਡਰੱਗ ਵੇਚੀ ਸੀ, ਉਹ ਡਰੱਗ ਮਨੀ ਸੀ। ਜਿਸ ਦੇ ਸੰਬੰਧ ਦੇ ਵਿੱਚ ਇਹ ਸਾਰੀ ਬਰਾਮਦਗੀ ਤੋਂ ਬਾਅਦ ਜਿਹੜਾ ਸੀ ਥਾਣਾ ਕੋਤਵਾਲੀ ਵਿਖੇ 106 ਨੰਬਰ ਮੁਕੱਦਮਾ ਡੇਟਡ 6/6/25 ਨੂੰ ਦਰਜ ਰਜਿਸਟਰ ਕੀਤਾ ਗਿਆ। ਜਿਹੜੀ ਇਹਦਾ ਫਾਰਵਰਡ ਤੇ ਜਿਹੜਾ ਬੈਕਵਰਡ ਲਿੰਕ ਹੈ, ਉਹਨਾਂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਅੱਗੇ ਇਹਦੇ ਖਿਲਾਫ ਕਿੰਨੇ ਮੁਕੱਦਮੇ ਪਹਿਲਾਂ ਦੇ ਦਰਜ ਹੈਗੇ, ਉਹ ਵੀ ਅਸੀਂ ਰਿਕਾਰਡ ਇਹਦਾ ਚੈੱਕ ਕਰ ਰਹੇ ਹਾਂ।